ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇੱਕ ਪਾਸਾ ਤੇ ਆਣ ਜਾਣ ਦੇ ਰੁਪਏ ਟੋਰਾਂਟੋ ਤੋਂ ਦਿੱਲੀ ਦੋ ਬੈਗ ਨਾਲ ਨਵੰਬਰ 'ਚ 65,000 ਦੀ, ਜੇਕਰ ਨਵੰਬਰ 'ਚ ਆਣਾ ਹੈ, ਫਰਵਰੀ 'ਚ ਵਾਪਸੀ, 3 ਮਹੀਨੇ ਨਾਲ 1,23,000 ਦੀ। ਮੈਲਬੌਰਨ ਤੋਂ ਅੰਮ੍ਰਿਤਸਰ 20 ਕਿਲੋ ਬੈਗ ਨਾਲ ਨਵੰਬਰ 'ਚ 39,000 ਦੀ, ਜੇਕਰ ਨਵੰਬਰ 'ਚ ਆਣਾ ਹੈ, ਫਰਵਰੀ 'ਚ ਵਾਪਸੀ, 3 ਮਹੀਨੇ ਨਾਲ 85,000 ਦੀ। ਦਿੱਲੀ ਤੋਂ। ਲੰਡਨ ਤੋਂ ਦਿੱਲੀ 30 ਕਿਲੋ ਬੈਗ ਨਾਲ ਨਵੰਬਰ 'ਚ 37,000 ਦੀ, ਨਵੰਬਰ 'ਚ ਆਣਾ ਹੈ, ਫਰਵਰੀ 'ਚ ਵਾਪਸੀ, 3 ਮਹੀਨੇ ਨਾਲ 66,000 ਦੀ। ਆਕਲੈਂਡ ਤੋਂ ਦਿੱਲੀ 25 ਕਿਲੋ ਬੈਗ ਨਾਲ ਨਵੰਬਰ 'ਚ 72,000 ਦੀ, ਨਵੰਬਰ 'ਚ ਆਣਾ ਹੈ, ਫਰਵਰੀ 'ਚ ਵਾਪਸੀ, 3 ਮਹੀਨੇ ਨਾਲ 1,30,000 ਦੀ। ਦੁਬਈ ਤੋਂ ਅੰਮ੍ਰਿਤਸਰ 30 ਕਿਲੋ ਬੈਗ ਨਾਲ ਨਵੰਬਰ 'ਚ 12,000 ਦੀ। ਸਿੰਗਾਪੁਰ ਤੋਂ ਦਿੱਲੀ 20 ਕਿਲੋ ਬੈਗ ਨਾਲ ਨਵੰਬਰ 'ਚ 15,000 ਦੀ। ਨਿਊਯਾਰਕ ਤੋਂ ਦਿੱਲੀ ਦੋ ਬੈਗ ਨਵੰਬਰ 'ਚ 40,000 ਦੀ, ਨਵੰਬਰ 'ਚ ਆਣਾ ਹੈ, ਫਰਵਰੀ 'ਚ ਵਾਪਸੀ, 3 ਮਹੀਨੇ ਨਾਲ 75,000 ਦੀ। ਰੋਮ ਤੋਂ ਦਿੱਲੀ 30 ਕਿਲੋ ਬੈਗ ਨਵੰਬਰ 'ਚ 35,000 ਦੀ, ਨਵੰਬਰ 'ਚ ਆਣਾ ਹੈ, ਫਰਵਰੀ 'ਚ ਵਾਪਸੀ, 3 ਮਹੀਨੇ ਨਾਲ 65,000 ਦੀ। ਇਸ ਤੋਂ ਇਲਾਵਾ ਜਿਵੇਂ ਕਿ ਹੋਟਲ ਬੁਕਿੰਗ, ਵਿਦੇਸ਼ਾਂ ਤੋਂ ਰੁਪਏ ਪ੍ਰਾਪਤ ਕਰਨੇ, ਰੇਲਵੇ ਟਿਕਟਾਂ, ਟੂਰ ਪੈਕੇਜ, ਪਾਸਪੋਰਟ ਅਪਲਾਈ, ਇੰਡੋ ਕੈਨੇਡੀਅਨ ਬੱਸ ਟਿਕਟਾਂ, ਹਵਾਈ ਟਿਕਟਾਂ, ਪੈਨ ਕਾਰਡ, ਇਹਨਾਂ ਤੋਂ ਕਿਸੇ ਤਰ੍ਹਾਂ ਦਾ ਵੀ ਤੁਹਾਨੂੰ ਕੰਮ ਕਰ ਰਿਹਾ ਹੈ, ਸਕਰੀਨ ਤੇ ਚੱਲ ਰਿਹਾ ਨੰਬਰ, ਇਸ ਨੰਬਰ ਤੇ ਤੁਸੀਂ ਪੁੱਛਗਿੱਛ ਕਰ ਸਕਦੇ ਹੋ। ਆਣਾ ਕਿੱਥੇ ਹੈ? ਬੀਬੀ ਏਵੀਏਸ਼ਨ ਸਰਵਿਸ, ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ, ਕੋਠਾ ਗੁਰੂ ਸੜਕ, ਨੇੜੇ ਦਾਣਾ ਮੰਡੀ। ਤੁਸੀਂ ਗੂਗਲ ਮੈਪ ਤੇ ਵੀ ਸਰਚ ਕਰਕੇ ਵੇਖ ਸਕਦੇ ਹੋ। ਇਸ ਤਰ੍ਹਾਂ ਦੀ ਵੀਡੀਓ ਹਰ ਮਹੀਨੇ ਬਾਅਦ ਆਉਂਦੀ ਰਹੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।